ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਗਮਪੁਰਾ ਏਡ ਇੰਟਰਨੈਸ਼ਨਲ ਇੰਡੀਆ ਬ੍ਰਾਂਚ ਵੱਲੋਂ ਚੌਥੇ ਫ੍ਰੀ ਮੈਡੀਕਲ ਕੈਂਪ ਦੀਆਂ ਤਿਆਰੀਆਂ ਮੁਕੰਮਲ ਕੀਤੀਆਂ ਜਾ ਚੁੱਕੀਆਂ ਹਨ। ਇਹ ਜਾਣਕਾਰੀ ਪ੍ਰਧਾਨ ਸ਼੍ਰੀ ਲਛਮਣ ਲਾਲ ਜੀ ਬੰਗੜ ਤੇ ਸੰਸਥਾ ਦੇ ਸੀਨੀਅਰ ਆਰਗੇਨਾਈਜ਼ਰ ਮਨਦੀਪ ਕੁਮਾਰ ਜੀ ਬੰਗੜ ਨੇ ਟੈਲੀਫੋਨ ਰਾਹੀਂ ਹੈੱਡ ਆਫਿਸ ਫਰਾਂਸ ਨੂੰ ਦਿੱਤੀ। ਮਹਾਨ ਕ੍ਰਾਂਤੀਕਾਰੀ ਰਹਿਬਰ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਪੁਰਬ ਤੇ ਬੇਗਮਪੁਰਾ ਏਡ ਇੰਟਰਨੈਸ਼ਨਲ ਵੱਲੋਂ ਹਰ ਸਾਲ ਦੀ ਤਰ੍ਹਾਂ ਇਹ ਚੌਥਾ ਫ੍ਰੀ ਮੈਡੀਕਲ ਕੈਂਪ ਲਗਵਾਇਆ ਜਾ ਰਿਹਾ ਹੈ। ਮਨੁੱਖਤਾ ਦੀ ਸੇਵਾ ਹੀ ਉੱਤਮ ਧਰਮ ਹੈ। ਇਸ ਮਹਾਂਵਾਕ ਦੇ ਪਰਥਾਏ ਗੁਰੂ ਸਾਹਿਬ ਦੀ ਸੋਚ, ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਧੋ ਨਾਹੀ ਤੇ ਠਾਉ। ਨਾ ਤਸਵੀਸ ਖਿਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਦੀਨ ਦੁਨੀਆ ਦੇ ਦੁੱਖਾਂ ਦਾ ਜਗਤ ਗੁਰੂ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਅਸਥਾਨ ਸੀਰ ਗੋਵਰਧਨ, ਕਾਂਸ਼ੀ ਬਨਾਰਸ, ਉੱਤਰ ਪ੍ਰਦੇਸ਼ ਵਿਖੇ 31 ਜਨਵਰੀ, 1 ਤੇ 2 ਫਰਵਰੀ 2026 ਨੂੰ ਫ੍ਰੀ ਮੈਡੀਕਲ ਕੈਂਪ ਲਗਵਾਇਆ ਜਾ ਰਿਹਾ ਹੈ। ਇਹ ਕੈਂਪ ਬੇਗਮਪੁਰਾ ਏਡ ਇੰਟਰਨੈਸ਼ਨਲ ਬ੍ਰਾਂਚ ਭਾਰਤ ਦੇ ਮੁੱਖ ਸੇਵਾਦਾਰ ਸ਼੍ਰੀ ਲਛਮਣ ਲਾਲ ਜੀ ਬੰਗੜ, ਸੀਨੀਅਰ ਆਰਗੇਨਾਈਜ਼ਰ ਮਨਦੀਪ ਕੁਮਾਰ ਜੀ ਬੰਗੜ ਦੀ ਅਗਵਾਈ ਹੇਠ ਅਤੇ ਮਾਹਰ ਡਾਕਟਰਾਂ ਦੀ ਟੀਮ ਵੱਲੋਂ ਹਰ ਸਾਲ ਦੀ ਤਰ੍ਹਾਂ ਵਡਮੁੱਲੀਆਂ ਸੇਵਾਵਾਂ ਦੇ ਸਹਿਯੋਗ ਨਾਲ ਲਗਵਾਇਆ ਜਾਂਦਾ ਹੈ। ਇਸ ਕੈਂਪ ਨੂੰ ਲਗਵਾਉਣ ਦਾ ਮਕਸਦ ਗੁਰੂ ਜੀ ਦੇ ਗੁਰਪੁਰਬ ਮਨਾਉਣ ਗਈ ਸੰਗਤ ਦੀ ਸਿਹਤ ਸੰਭਾਲ ਕਰਨਾ ਹੈ, ਤਾਂ ਜੋ ਖੁਸ਼ੀਆਂ ਨਾਲ ਗਈ ਸੰਗਤ ਰਾਜੀ ਖੁਸ਼ੀ ਆਪਣੇ ਘਰੇ ਵਾਪਸ ਜਾਵੇ। ਬੇਗਮਪੁਰਾ ਏਡ ਇੰਟਰਨੈਸ਼ਨਲ ਭਾਰਤ ਬ੍ਰਾਂਚ ਦੀ ਟੀਮ ਵੱਲੋਂ ਪਿਛਲੇ ਸਾਲਾਂ ਦੌਰਾਨ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂਆਂ ਦਾ ਫ੍ਰੀ ਇਲਾਜ ਕੀਤਾ ਗਿਆ। ਦੁਨੀਆ ਭਰ ਦੇ ਵੱਖ-ਵੱਖ ਦੇਸਾਂ ਵਿਦੇਸ਼ਾਂ ਦੀਆਂ ਸੰਗਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਤੇ ਕਾਂਸ਼ੀ ਬਨਾਰਸ ਹਾਜ਼ਰੀ ਭਰਨ ਲਈ ਜਾਂਦੀਆਂ ਹਨ।
ਅਗਰ ਆਪ ਜੀ ਦੇ ਕਿਸੇ ਵੀ ਦੇਸ਼, ਵਿਦੇਸ਼ ਜਾਂ ਸ਼ਹਿਰ ਵਿੱਚੋਂ ਸੰਗਤ ਜਾ ਰਹੀ ਹੈ, ਤਾਂ ਆਪ ਜੀ ਨੂੰ ਬੇਨਤੀ ਹੈ ਕਿ ਬੇਗਮਪੁਰਾ ਏਡ ਇੰਟਰਨੈਸ਼ਨਲ ਵੱਲੋਂ ਲਗਵਾਏ ਜਾ ਰਹੇ ਮੈਡੀਕਲ ਕੈਂਪ ਤੇ ਜਾ ਕੇ ਸੇਵਾਦਾਰਾਂ ਨੂੰ ਅਸ਼ੀਰਵਾਦ ਜ਼ਰੂਰ ਦਿਓ। ਸੰਗਤਾਂ ਦਾ ਅਸ਼ੀਰਵਾਦ ਡਾਕਟਰ ਸਾਹਿਬਾਨਾਂ ਨੂੰ ਸੇਵਾ ਕਰਨ ਲਈ ਅਤੇ ਉਤਸ਼ਾਹਿਤ ਹੋਣ ਲਈ ਹੋਰ ਪ੍ਰੇਰਿਤ ਕਰੇਗਾ। ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ 649ਵੇਂ ਗੁਰਪੁਰਬ ਤੇ ਸਮੂਹ ਸਾਧ ਸੰਗਤ ਨੂੰ ਕੋਟਨ ਕੋਟ ਮੁਬਾਰਕਬਾਦ ਹੋਵੇ ਜੀ। ਅਗਰ ਆਪ ਜੀ ਦਾ ਕੋਈ ਸੁਝਾਅ ਜਾਂ ਕੋਈ ਸਲਾਹ ਮਸ਼ਵਰਾ ਹੋਵੇ ਤਾਂ ਆਪ ਜੀ ਦਾ ਸਵਾਗਤ ਹੈ, ਤਾਂ ਜੋ ਗੁਰੂ ਸਾਹਿਬ ਜੀ ਦੇ 650ਵੇਂ ਸ਼ਤਾਬਦੀ ਗੁਰਪੁਰਬ ਸਮਾਗਮ ਤੇ ਸੰਗਤਾਂ ਲਈ ਹੋਰ ਵਧੀਆ ਪ੍ਰਬੰਧ ਕਰ ਸਕੀਏ। ਵਧੇਰੀ ਜਾਣਕਾਰੀ ਲਈ ਤੁਸੀਂ ਬੇਗਮਪੁਰਾ ਏਡ ਇੰਟਰਨੈਸ਼ਨਲ ਭਾਰਤ ਬ੍ਰਾਂਚ ਜਾਂ ਹੈੱਡ ਆਫਿਸ ਫਰਾਂਸ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ ਕਰਦਾ ਅਦਾਰਾ ਬੇਗਮਪੁਰਾ aid international, head office France. ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।